ਸਤਿ ਸ੍ਰੀ ਅਕਾਲ ਜੀ। 2-3 ਚਮਚੇ ਰਿਫਾਈਂਡ, ਅੱਧੀ ਕੌਲੀ ਖੰਡ, ਅੱਧੀ ਕੌਲੀ ਦੁੱਧ, ਇੱਕ ਚਮਚਾ ਸਿਰਕੇ ਦਾ ਪਾਇਆ ਤੇ ਉਹਨੂੰ ਮਿਕਸ ਕਰ ਲਿਆ ਸੀ। ਇੱਕ ਕੌਲੀ ਸੂਜੀ ਦੀ ਪਾਈ, 2 ਚਮਚੇ ਕਸਟਰਡ ਪਾਊਡਰ ਪਾ ਕੇ ਮਿਕਸ ਕਰ ਲਿਆ। ਥੋੜਾ ਜਿਹਾ ਆਪਾਂ ਜੱਗ 'ਚ ਦੁੱਧ ਪਾ ਕੇ ਹੋਰ ਪਾਤਾ, ਇਲਾਇਚੀ ਪਾਊਡਰ ਪਾਇਆ, ਕੇਵੜਾ ਵਾਟਰ, ਟੂਟੀ ਫਰੂਟੀ ਪਾ ਕੇ ਫਿਰ ਮਿਕਸ ਕਰ ਲਿਆ ਇਹਨੂੰ। ਤੇ ਹੁਣ ਪਾਇਆ ਬੇਕਿੰਗ ਪਾਊਡਰ, ਇਹ ਪਾਇਆ ਬੇਕਿੰਗ ਸੋਡਾ। ਬੇਕਿੰਗ ਸੋਡਾ ਥੋੜਾ ਪਾਉਣਾ, ਬੇਕਿੰਗ ਪਾਊਡਰ ਜ਼ਿਆਦਾ ਪਾਉਣਾ ਆ। ਤੇ ਅੱਪੇ ਪੈਨ ਦੇ ਵਿੱਚ ਆਪਾਂ ਕੇਕ ਬਣਾਉਣ ਲੱਗੇ ਆ। ਇਹਨੂੰ ਗਰੀਸ ਕਰ ਲਿਆ, ਥੋੜਾ ਥੋੜਾ ਜਿੰਨਾ ਪੈਂਦਾ ਪਾ ਕੇ ਢੱਕ ਦੇਣਾ ਹੈ ਮੀਡੀਅਮ ਸੇਕ ਦੇ ਉੱਤੇ। ਪਹਿਲਾਂ ਜਦੋਂ ਆਪਾਂ ਸੂਜੀ ਨੂੰ ਮਿਕਸ ਕੀਤਾ, ਉਹਨੂੰ 10-15 ਮਿੰਟ ਢੱਕ ਦਿੱਤਾ ਸੀ ਤਾਂ ਕਿ ਸੂਜੀ ਫੁੱਲ ਜਾਵੇ। ਤੇ ਇਹਨਾਂ ਨੂੰ ਪਲਟ ਦਿੰਨੇ ਆ, ਦੋ ਕੁ ਵਾਰੀ ਪਲਟ ਦੇਣਾ। ਬਹੁਤ ਹੀ ਟੇਸਟੀ, ਫਟਾਫਟ ਇਹ ਅੱਪੇ ਪੈਨ ਦੇ ਵਿੱਚ ਜਿਹੜਾ ਮਿੰਨੀ ਕੇਕ ਬਣ ਕੇ ਤਿਆਰ ਹੋ ਜਾਂਦਾ। ਬਹੁਤ ਹੀ ਟੇਸਟੀ ਬਣਦਾ, ਬਹੁਤ ਛੇਤੀ ਬਣ ਜਾਂਦਾ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ। ਫੁੱਲ ਵੀਡੀਓ ਮੇਰੀ ਬਲਜਿੰਦਰ ਕਿਚਨ ਚੈਨਲ ਤੇ ਜਾ ਕੇ ਸਰਚ ਕਰ ਸਕਦੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਸਪੋਰਟ ਕਰਿਓ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।